ਭੁੰਜਿਓਂ ਚੱਕ ਕੇ ਕਿੰਨੇ ਜਣੇ ਖਾਂਦੇ ਐ? ਝੁੱਗੀਆਂ ਵਾਲੇ ਤਾਂ ਰੋਜ਼ ਹੀ ਖਾਂਦੇ ਆ, ਕੋਈ ਬਿਮਾਰੀ ਨਹੀਂ, ਇੰਨੇ ਨਿਆਣੇ ਜੰਮ।
ਫਲਾਨਿਆਂ ਦਾ ਤਾਂ ਭੁੰਜੇ ਚੱਕ ਚੱਕ ਕੇ ਵੀ ਖਾ ਜਾਂਦੇ ਆ, ਸਫਾਈ ਦਾ ਕੋਈ ਬਾਹਲਾ ਧਿਆਨ ਨਹੀਂ। ਚਲੋ ਮੈਂ ਇਹ ਨਹੀਂ ਕਹਿੰਦਾ hygeine ਦਾ ਧਿਆਨ ਨਹੀਂ ਰੱਖਣਾ, ਖੁਰਾਕ ਵੀ ਕੋਈ ਬਾਹਲੀ ਚੰਗੀ ਨਹੀਂ ਹੈ, ਆਮਦਨ ਵੀ ਕੋਈ ਹੈ ਨਹੀਂ, ਟੁੱਟੇ ਜੇ ਮੋਟਰਸਾਈਕਲ ਤੇ ਫਿਰਦਾ ਹੁੰਦਾ, ਨਿਆਣੇ ਚਾਰ ਜੰਮ ਤੇ। ਅਸੀਂ ਤਾਂ ਸਾਰਾ ਦਿਨ ਇੰਨਾ ਵਧੀਆ ਖਾਂਦੇ ਆ, ਇੰਨਾ ਵਧੀਆ ਵਰਕਆਊਟ ਕਰਦੇ ਆ, ਇੰਨੀ ਵਧੀਆ ਖੁਰਾਕ ਹੈ। IVF ਵੀ ਤਿੰਨ ਤਿੰਨ ਕਰਾ ਲਏ, ਚਾਰ ਚਾਰ ਕਰਾ ਲਏ, ਪਰ ਕੋਈ ਰਿਜ਼ਲਟ ਨਹੀਂ ਆਇਆ। ਡਾਕਟਰਾਂ ਨੇ ਪਹਿਲਾਂ ਕਿਹਾ ਸੀ ਕਿ ਐਗ ਰੈਪਚਰ ਨਹੀਂ ਹੁੰਦਾ, ਫਿਰ ਟਿਊਬਾਂ ਬਲੌਕ ਕਹਿਤੀਆਂ, ਫਿਰ ਐਂਡੋਮੈਟਰੀਓਸਿਸ ਕਹਿਤਾ, ਫਾਈਬਰੋਇਡ ਕਹਿਤਾ, PCOS ਕਹਿਤਾ, ਪਤਾ ਨਹੀਂ ਕੀ ਕੁਛ ਕਹਿਤਾ, ਪਰ ਹੱਲ ਨਹੀਂ ਹੋਇਆ। ਵੱਡਾ ਕਾਰਨ ਕੀ ਹੁੰਦਾ ਹੈ? ਇੱਥੇ ਜਦੋਂ ਫਾਲਤੂ ਦੀ ਇਨਫੋਰਮੇਸ਼ਨ ਪੈਂਦੀ ਹੈ ਤਾਂ ਉਹੀ ਸਾਰਾ ਦਿਨ ਚੱਲੀ ਜਾਂਦਾ ਗੂਗਲ ਤੇ, YouTube ਤੇ, ਚੈਟ GPT ਤੇ। ਤਾਂ ਇਹਨੂੰ ਕਾਇਮ ਕਰ ਲਓ, ਭਾਵੇਂ ਚੰਗੀ ਵੀਡੀਓ ਦੇਖ ਲਓ, ਚੰਗਾ ਕੁਝ ਪੜ੍ਹ ਲਓ, ਭਾਵੇਂ ਚੰਗਾ ਪਾਠ ਪੂਜਾ ਕਰਕੇ। ਬਹੁਤ ਸੋਹਣਾ ਇੱਕ ਪ੍ਰੈਗਨੈਂਸੀ ਪੋਜ਼ਿਟਿਵ ਕੇਸ ਸਾਡੇ ਨੋਨ ਹੀ ਬਾਈ ਕਾਫੀ ਲੰਬੇ ਸਮੇਂ ਤੋਂ ਟਰਾਈ ਕਰ ਰਹੇ ਸੀ, ਪਰ ਸਿਰਫ 23 ਦਿਨਾਂ ਦੇ ਵਿੱਚ ਪ੍ਰੈਗਨੈਂਸੀ ਪੋਜ਼ਿਟਿਵ ਆ ਗਈ। ਤਾਂ ਤੁਸੀਂ ਵੀ ਕਿਸੇ ਹੈਲਥ ਇਸ਼ੂ ਜਾਂ ਜਨਰਲ ਵੈਲਨੈਸ ਲਈ ਪੇਡ ਡਾਈਟ ਪਲਾਨ ਲੈਣਾ, WhatsApp ਕਰ ਸਕਦੇ ਹੋ।